ਇਨਸਾਨ ਦੀ ਗਰੀਬੀ ਦਾ ਦੁੱਖ, ਹਕੀਕਤ ਕਹਾਣੀ। ਬਖਤੌਰਾ ਵਿਚਾਰਾ ਇੱਕ ਬਹੁਤ ਗਰੀਬ ਇਨਸਾਨ ਸੀ। ਉਸ ਦੇ ਘਰਵਾਲੀ ਵੀ ਬਿਮਾਰ ਰਹਿੰਦੀ ਸੀ। ਉਹਨਾਂ ਕੋਲ ਤਿੰਨ ਬੇਟੇ ਤੇ ਇੱਕ ਬੇਟੀ ਸੀ। ਉਹ ਬਹੁਤ ਛੋਟੇ ਸੀ। ਬੇਟੀ ਸਾਰਿਆਂ ਤੋਂ ਵੱਡੀ ਸੀ ਤੇ ਤਿੰਨੇ ਬੇਟੇ ਛੋਟੇ ਸੀ। ਉਹਨਾਂ ਬੱਚਿਆਂ ਦੀ ਉਮਰ ਜ਼ਿਆਦਾ ਖਾਸ ਫਰਕ ਨਹੀਂ ਸੀ। ਸਗੋਂ ਇੱਕ ਸਭ ਤੋਂ ਛੋਟਾ ਬੇਟਾ ਉਦੋਂ ਹੋਇਆ ਜਦੋਂ ਬਖਤੌਰੇ ਦੀ ਮੌਤ ਹੋਈ ਤੋਂ ਅੱਠ ਮਹੀਨੇ ਬਾਅਦ ਵਿੱਚ ਹੋਇਆ ਸੀ। ਬਖਤੌਰਾ ਦੰਦ ਜਾੜ੍ਹਾਂ ਦੁਖਣ ਦੇ ਕਾਰਨ ਬਹੁਤ ਦੁਖੀ ਸੀ ਤੇ ਬਿਮਾਰ ਰਹਿੰਦਾ ਸੀ। ਦਿਹਾੜੀ ਦੱਪਾ ਕਰਦਾ ਸੀ। ਬਖਤੌਰੇ ਨੂੰ ਬਾਹਰੋਂ ਕਿਸੇ ਵਿਅਕਤੀ ਨੇ ਜਾੜ੍ਹਾਂ ਠੀਕ ਹੋਣ ਦਾ ਇਲਾਜ ਦੱਸਿਆ ਕਿ ਤੇਲ ਗਰਮ ਕਰਕੇ ਡੱਕੇ ਨਾਲ ਜਾੜ੍ਹਾਂ ਵਿਚਕਾਰ ਲਗਾ ਲਵੀਂ। ਬਖਤੌਰਾ ਅਨਪੜ੍ਹ ਗਰੀਬ ਸੀ, ਐਨੀ ਨੌਲੇਜ ਨਹੀਂ ਸੀ। ਉਸ ਨੇ ਕੀ ਕੀਤਾ, ਤੇਲ ਗਰਮ ਕਰਕੇ ਲੋਹੇ ਦੇ ਤਕਲੇ ਨਾਲ ਜਾੜ੍ਹਾਂ ਵਿੱਚ ਤੇਲ ਲਗਾ ਲਿਆ ਸੀ। ਬਸ ਹੋਣੀ ਕਿੱਥੇ ਟਲਦੀ ਐ, ਇੱਕ ਤਕਲੇ ਦਾ ਬਹਾਨਾ ਬਣ ਗਿਆ ਕਿ ਅੱਠ ਦਿਨਾਂ ਬਾਅਦ ਬਖਤੌਰ ਸਿੰਘ ਦੀ ਮੌਤ ਹੋ ਗਈ ਸੀ। ਬਖਤੌਰੇ ਦੇ ਘਰਵਾਲੀ ਜਰਨੈਲ ਕੌਰ ਜਰਨੈਲੋ ਦੇ ਪੇਟ ਵਿੱਚ ਬੱਚਾ ਤੇ ਨਾਲੇ ਬਿਮਾਰ ਰਹਿੰਦੀ ਸੀ। ਸਾਰਾ ਦਿਨ ਮੰਜੇ ਤੇ ਪਈ ਰਹਿੰਦੀ ਸੀ। ਬਖਤੌਰੇ ਦੀ ਬੇਟੀ ਉਦੋਂ ਛੇ ਸਾਲ ਦੀ ਸੀ, ਪਰ ਛੇ ਸਾਲ ਦੀ ਲੱਗਦੀ ਨਹੀਂ ਸੀ। ਬਹੁਤ ਕਮਜ਼ੋਰ। ਉਸ ਟਾਈਮ ਤਿੰਨੇ ਬੱਚੇ ਬਹੁਤ ਕਮਜ਼ੋਰ ਸੀ। ਚੌਥਾ ਬੱਚਾ ਹਜੇ ਪੇਟ ਵਿੱਚ ਹੀ ਸੀ। ਉਦੋਂ ਦੋ ਢਾਈ ਕੁ ਮਹੀਨੇ ਦਿਨ ਟਲੇ ਹੋਏ ਸੀ। ਇੱਕ ਚੰਦਰੀ ਗਰੀਬੀ, ਉੱਪਰੋਂ ਮੌਤ ਦਾ ਕਹਿਰ, ਬੱਚੇ ਛੋਟੇ, ਮਾਂ ਬਿਮਾਰ, ਪੈਸੇ ਕਮਾਉਣ ਵਾਲਾ ਵੀ ਕੋਈ ਨਹੀਂ ਸੀ। ਵਿਚਾਰਾ ਬਖਤੌਰਾ ਦਿਹਾੜੀ ਕਰਕੇ ਆਪਣੇ ਟੱਬਰ ਦਾ ਪੇਟ ਭਰਦਾ ਸੀ। ਇਹ ਗੱਲ ਬਹੁਤ ਪੁਰਾਣੀ ਹੈ, ਬਿਲਕੁਲ ਸੱਚ ਹੈ। ਬਖਤੌਰੇ ਕੋਲ ਕੱਚਾ ਕੋਠਾ ਵੀ ਇੱਕ ਸੀ। ਭਿੰਡਾਂ ਦੀ ਛੱਤ ਵਾਲਾ ਮੀਂਹ ਪੈਣ ਨਾਲ ਚੋ ਵੀ ਜਾਂਦਾ ਸੀ। ਉਦੋਂ ਸਰਕਾਰ ਵੱਲੋਂ ਵੀ ਕੁਝ ਨਹੀਂ ਮਿਲਦਾ ਸੀ। ਪਿੰਡ ਦੇ ਲੋਕ ਇੱਕ ਦੋ ਘਰ ਹੀ ਉਹਨਾਂ ਦੀ ਹੈਲਪ ਕਰਦਾ ਸੀ। ਪਿੰਡਾਂ ਵਿੱਚ ਪਾਰਟੀਬਾਜ਼ੀ ਦਾ ਬਹੁਤ ਮਾਹੌਲ ਸੀ। ਜਿਨ੍ਹਾਂ ਨੂੰ ਸਰਪੰਚੀ ਦੀਆਂ ਵੋਟਾਂ ਪਾਉਂਦੇ, ਉਹੀ ਹੈਲਪ ਕਰਦੇ ਸੀ। ਹੈਲਪ ਵੀ ਕੀ ਕਰਨੀ ਸੀ, ਥੋੜ੍ਹਾ ਬਹੁਤ ਘਰ ਦਾ ਰਾਸ਼ਨ ਦੇਣਾ, ਜਦੋਂ ਕੋਈ ਬਿਮਾਰ ਹੁੰਦਾ ਡਾਕਟਰ ਕੋਲੋਂ ਦਵਾਈ ਬੂਟੀ ਦਵਾ ਦੇਣੀ ਸੀ। ਘਰ ਦਾ ਕੰਮ ਮਾਂ ਕਰਦੀ ਸੀ ਜਿਤਨਾ ਕੁ ਉਸ ਤੋਂ ਬਣਦਾ ਸੀ, ਕਿਉਂਕਿ ਸਰਦੀਆਂ ਦੇ ਦਿਨ ਸੀ, ਠੰਢ ਵੀ ਬਹੁਤ ਜ਼ਿਆਦਾ ਸੀ। ਬਿਮਾਰੀ ਕਰਕੇ ਕੰਮ ਘੱਟ ਹੀ ਕਰਦੀ ਸੀ। ਦਲਿੱਦਰਤਾ ਦੇ ਕਾਰਨ ਰਿਸ਼ਤੇਦਾਰ ਵੀ ਮੁੱਖ ਮੋੜ ਗਏ ਸੀ। ਘਰ ਵਿੱਚ ਸਫਾਈ ਬਿਲਕੁਲ ਨਹੀਂ ਸੀ। ਜੇ ਕਦੇ ਜਰਨੈਲੋ ਦੇ ਪੇਕੇ ਘਰ ਤੋਂ ਆਉਂਦਾ ਤਾਂ ਘਰ ਦੇ ਕੰਮ-ਕਾਰ ਕਰਕੇ ਜਾਂਦੀ ਸੀ। ਇੱਕ ਦੋ ਰਾਤ ਲਗਾ ਕੇ ਚਲੇ ਜਾਂਦੇ ਸੀ। ਜ਼ਿਆਦਾ ਦਿਨ ਕੋਈ ਨਹੀਂ ਰੁਕਦਾ ਸੀ। ਜਰਨੈਲੋ ਦਾ ਪੇਕਾ ਪਰਿਵਾਰ ਬਾਲਮੀਕੀ ਸੀ। ਕੰਮ ਕਰਨ ਵਾਲਾ, ਚੰਗੀ ਰੋਟੀ ਖਾਂਦੇ ਸੀ। ਪਰ ਧੀਆਂ 'ਤੇ ਪਿਆ ਵਕਤ ਕੋਈ ਭੈਣ ਭਾਈ ਹੀ ਕਟਾਉਂਦਾ ਹੈ। ਜਰਨੈਲੋ ਦੇ ਭਾਈ ਜਰਨੈਲੋ ਦੇ ਸਹੁਰੇ ਘਰ।
ਇੱਕ ਦੋ ਸਾਲ ਹੀ ਆਉਂਦੇ ਰਹੇ, ਜਦੋਂ ਤੱਕ ਛੋਟਾ ਬੱਚਾ ਨਹੀਂ ਹੋਇਆ ਸੀ, ਫਿਰ ਕਦੇ ਹੀ ਗੇੜਾ ਮਾਰਦੇ ਸੀ। ਪਿੰਡ ਵਾਲਿਆਂ ਦੇ ਸਹਾਰੇ ਆਪਣੇ ਬੱਚੇ ਪਾਲਣੇ ਦਾ ਮਨ ਬਣਾ ਲਿਆ। ਜਰਨੈਲੋ ਪੇਕੇ ਜਾਣਾ ਵੀ ਨਹੀਂ ਚਾਹੁੰਦੀ ਸੀ। ਅੰਦਰ ਹੀ ਬੈਠੀ ਰਹਿੰਦੀ ਸੀ। ਛੋਟਾ ਬੇਟਾ ਇੱਕ ਸਾਲ ਦਾ ਹੋ ਗਿਆ ਸੀ, ਤਾਂ ਵੀ ਬਾਹਰ ਨਹੀਂ ਸੀ ਨਿਕਲਦੀ। ਘਰ ਦਾ ਕੰਮ ਬਹੁਤ ਘੱਟ ਕਰਦੀ, ਸਾਰਾ ਦਿਨ ਸੋਈ ਜਾਣਾ, ਕਦੇ ਰੋਟੀ ਪਕਾਈ, ਕਦੇ ਨਹੀਂ। ਆਪਣੀ ਕੁੜੀ ਨੂੰ ਗਲੀ ਵਿੱਚ ਰੋਟੀ ਮੰਗਣ ਭੇਜ ਦਿੰਦੀ ਸੀ। ਕਈ ਲੋਕ ਤਰਸ ਕਰਕੇ ਇੱਕ ਦੋ ਰੋਟੀ ਦਾਲ ਸਬਜ਼ੀ ਦੇ ਦਿੰਦੇ ਸੀ। ਔਰਤਾਂ ਜਰਨੈਲੋ ਨੂੰ ਬਹੁਤ ਸਮਝਾਉਂਦੀਆਂ, "ਵੇਖ ਜਰਨੈਲੋ, ਤੂੰ ਆਪਣੇ ਘਰ ਦਾ ਕੰਮ ਕਰਿਆ ਕਰ।" ਥੋੜ੍ਹੇ ਦਿਨ ਕਰਦੀ, ਫਿਰ ਛੱਡ ਦਿੰਦੀ ਸੀ। ਬੱਚੇ ਬਾਹਰ ਖੇਡਣ ਜਾਂਦੇ, ਕੋਈ ਸੰਭਾਲਣ ਵਾਲਾ ਵੀ ਨਹੀਂ ਸੀ। ਉਹਨਾਂ ਦੇ ਘਰ ਦੇ ਸਾਹਮਣੇ ਇੱਕ ਖੂਹ ਸੀ, ਜਿਸ ਵਿੱਚੋਂ ਗਲੀ ਦੇ ਲੋਕ ਪਾਣੀ ਭਰਦੇ ਸੀ। ਇੱਕ ਦਿਨ ਦੁਪਹਿਰ ਨੂੰ ਜਰਨੈਲੋ ਦਾ ਵੱਡਾ ਮੁੰਡਾ ਖੂਹ ਵਿੱਚ ਗਿਰ ਗਿਆ ਸੀ। ਕਿਸੇ ਨੇ ਡਿੱਗਦਾ ਵੇਖ ਲਿਆ ਸੀ, ਤੁਰੰਤ ਰੌਲਾ ਪੈ ਗਿਆ ਸੀ। ਜਦੋਂ ਬਾਹਰ ਕੱਢਿਆ, ਮੂੰਹ ਵਿੱਚ ਪਾਣੀ ਪੈ ਗਿਆ ਸੀ, ਸਿਰ ਵਿੱਚ ਚੋਟ ਲੱਗ ਗਈ ਸੀ ਤੇ ਖੂਹ ਦਾ ਪਾਣੀ ਵੀ ਬਹੁਤ ਠੰਡਾ ਸੀ। ਮਹੀਨਾ ਮਾਰਚ ਦਾ ਸੀ। ਦਿਮਾਗੀ ਚੋਟ ਦਾ ਅਸਰ ਵਧਦੀ ਉਮਰ ਨਾਲ ਵਧਦਾ ਗਿਆ। ਮੌਕੇ 'ਤੇ ਕੋਈ ਐਨੀ ਗੌਰ ਨਾ ਹੋਈ। ਮਾਂ ਤਾਂ ਬਾਹਰ ਨਿਕਲਦੀ ਨਹੀਂ ਸੀ। ਪਿੰਡ ਦਾ ਡਾਕਟਰ ਹੀ ਦਵਾਈ ਦੇ ਜਾਂਦਾ ਸੀ। ਕੁੜੀ ਵੀ ਮਾਂ ਦੇ ਸਰ੍ਹਾਣੇ ਬੈਠੀ ਰਹਿੰਦੀ ਸੀ। ਇੱਕ ਸਾਲ ਦਸੰਬਰ ਦਾ ਮਹੀਨਾ, ਠੰਢ ਵੀ ਬਹੁਤ ਜ਼ਿਆਦਾ, ਹਵਾ ਠੰਢੀ, ਮੀਂਹ ਪੈ ਰਿਹਾ ਸੀ। ਝੜੀ ਲੱਗੀ ਹੋਈ ਸੀ। ਜਰਨੈਲੋ ਦਾ ਕੱਚਾ ਕੋਠੇ ਦੀ ਕੰਧ ਡਿੱਗ ਗਈ। ਉੱਪਰੋਂ ਛੱਤ ਵੀ ਅੱਧੀ ਲਮਕ ਗਈ ਸੀ। ਛੱਤ ਕਈ ਜਗ੍ਹਾ ਤੋਂ ਚੋਣ ਲੱਗ ਰਹੀ ਸੀ। ਰਾਤ ਦਾ ਟੈਮ, ਦੋ ਰਜਾਈਆਂ ਸੀ, ਉਹ ਵੀ ਭਿੱਜ ਗਈਆਂ। ਸਰੀਰ 'ਤੇ ਪਾਏ ਹੋਏ ਕੱਪੜੇ ਵੀ ਭਿੱਜ ਗਏ, ਆਪ ਵੀ ਸਾਰੇ ਭਿੱਜ ਗਏ, ਪਰ ਕਿਸੇ ਦੇ ਘਰ ਨਹੀਂ ਗਏ। ਇਕੱਠੇ ਹੋਏ ਬੈਠੇ ਰਹੇ। ਜਦੋਂ ਪਿੰਡ ਦੇ ਲੋਕਾਂ ਨੇ ਹਾਲਤ ਵੇਖੀ, ਉਹਨਾਂ ਨੂੰ ਹਾਲ-ਚਾਲ ਪੁੱਛਿਆ ਤੇ ਕਿਹਾ, "ਤੁਸੀਂ ਧਰਮਸ਼ਾਲਾ ਵਿੱਚ ਬੈਠ ਜਾਓ ਆਪਣੇ ਬੱਚੇ ਲੈ ਕੇ।" ਜਰਨੈਲੋ ਨੇ ਕਿਸੇ ਦੀ ਗੱਲ ਨਾ ਮੰਨੀ, ਧਰਮਸ਼ਾਲਾ ਵਿੱਚ ਜਾਣ ਤੋਂ ਮਨ੍ਹਾ ਕਰਦੀ ਰਹੀ। ਇਹੀ ਜਿੱਦ ਬਣ ਗਈ, ਆਪਣੇ ਟੁੱਟੇ ਘਰ ਵਿੱਚ ਹੀ ਬੈਠੀ ਰਹੀ। ਲੋਕਾਂ ਨੇ ਗਾਡਰ ਦੇ ਥੱਲੇ ਸਪੋਰਟ ਦੇ ਕੇ ਉੱਤੇ ਇੱਕ ਪੱਲੜ ਦੇ ਦਿੱਤਾ ਸੀ। ਪਰ ਬਹੁਤ ਲੋਕ ਦਿਆਲੂ ਵੀ ਹੁੰਦੇ ਹਨ। ਇੱਕ ਪਿੰਡ ਵਿੱਚ ਕੱਪੜੇ ਵਾਲਾ ਦੁਕਾਨਦਾਰ ਪੈਸੇ ਇਕੱਠੇ ਕਰਨ ਆਉਂਦਾ ਸੀ। ਦੁਕਾਨਦਾਰ ਜਿਸ ਦੀ ਸ਼ਹਿਰ ਵਿੱਚ ਕੱਪੜੇ ਦੀ ਦੁਕਾਨ ਸੀ, ਜਦੋਂ ਉਸ ਨੇ ਜਰਨੈਲੋ ਦੇ ਘਰ ਦੀ ਛੱਤ ਡਿੱਗੀ ਵੇਖ ਕੇ ਉਸ ਦੇ ਦਿਲ ਵਿੱਚ ਦਇਆ ਆ ਗਈ। ਘਰ ਦੀ ਡਿੱਗੀ ਕੰਧ ਪੱਕੀ ਇੱਟਾਂ ਨਾਲ ਚਿਣਵਾ ਦਿੱਤੀ ਤੇ ਉੱਤੇ ਛੱਤ ਵੀ ਠੀਕ ਕਰਵਾ ਦਿੱਤੀ ਸੀ। ਫ੍ਰੀ ਵਿੱਚ ਦੋ ਰਜਾਈਆਂ ਭਰਵਾ ਕੇ ਦੇ ਗਿਆ ਸੀ। ਪਰ ਜਿੱਦੀ ਜਰਨੈਲੋ ਬਾਹਰ ਨਾ ਨਿਕਲੀ। ਐਵੇਂ ਗਿੱਲੇ ਤੇ ਠੰਡੇ ਘਰ ਵਿੱਚ ਬੱਚਿਆਂ ਨੂੰ ਲੈ ਕੇ ਅੰਦਰ ਹੀ ਬੈਠੀ ਰਹਿੰਦੀ ਸੀ।
ਉਹ ਦੁਕਾਨਦਾਰ ਬੱਚਿਆਂ ਦੇ ਨਵੇਂ ਪਾਣ ਵਾਲੇ ਕੱਪੜੇ ਵੀ ਦੇ ਜਾਂਦਾ ਸੀ। ਪਿੰਡ ਦੇ ਵੀ ਕਈ ਘਰ ਕੱਪੜੇ ਤੇ ਹੋਰ ਜ਼ਰੂਰਤ ਦਾ ਸਾਮਾਨ ਦੇ ਦਿੰਦੇ ਸੀ। ਅੱਗ ਸੇਕਣ ਵਾਸਤੇ ਪਾਥੀਆਂ ਲੋਕ ਦੇ ਕੇ ਜਾਂਦੇ ਸੀ। ਦਿਨ ਵਿੱਚ ਧੁੱਪ ਨਿਕਲਦੀ, ਬਾਹਰ ਛੋਟਾ ਜਿਹਾ ਵਿਹੜਾ ਸੀ, ਉੱਥੇ ਬੈਠ ਜਾਂਦੀ ਆਪਣੇ ਬੱਚਿਆਂ ਨੂੰ ਲੈ ਕੇ। ਜਰਨੈਲੋ ਦਾ ਛੋਟਾ ਜਿਹਾ ਵਿਹੜਾ ਸੀ, ਉੱਥੇ ਬੈਠ ਜਾਂਦੀ ਮੰਜੀ ਡਾਹ ਕੇ ਧੁੱਪ ਸੇਕਣ ਲਈ। ਇੱਕ ਤਾਂ ਗਰੀਬੀ, ਦੂਜੀ ਅਣਕਰਤਾ, ਕੰਮ ਨਾ ਕਰਨਾ, ਬੱਚੇ ਵੀ ਰੁਲ ਕੇ ਪਲ ਰਹੇ ਸੀ। ਜਰਨੈਲੋ ਨੂੰ ਕੰਮ ਤਾਂ ਘਰ ਦਾ ਸਾਰਾ ਆਉਂਦਾ ਸੀ। ਇੱਕ ਤਾਂ ਪਤੀ ਦੀ ਮੌਤ ਦਾ ਦੁੱਖ, ਦੂਜਾ ਛੋਟੀ ਉਮਰ ਵਿੱਚ ਵਿਆਹ ਹੋਇਆ ਸੀ। ਉੱਪਰੋਂ ਚਾਰ ਬੱਚੇ ਪੈਦਾ ਹੋ ਗਏ ਸੀ। ਸਰੀਰ ਦੀ ਕਮਜ਼ੋਰੀ, ਜਰਨੈਲੋ ਅੰਦਰ ਤੋਂ ਥੱਕ ਟੁੱਟ ਚੁੱਕੀ ਸੀ। ਘਰ ਦਾ ਕੰਮ ਵੀ ਨਹੀਂ ਸੀ ਕਰਦੀ। ਗਲੀ ਦੀਆਂ ਔਰਤਾਂ ਦੇ ਸਮਝਾਣ 'ਤੇ ਵੀ ਨਾ ਸਮਝੀ ਤਾਂ ਔਰਤਾਂ ਗੁੱਸੇ ਵਿੱਚ ਬੋਲ ਦਿੰਦੀਆਂ ਸੀ ਕਿ ਤੈਨੂੰ ਲੋਕ ਕਦ ਤੱਕ ਵਿਹਲੀ ਨੂੰ ਰੋਟੀ ਖਵਾਉਣਗੇ। ਇੱਕ ਤੂੰ, ਚਾਰ ਤੇਰੇ ਬੱਚੇ ਹਨ, ਤੂੰ ਆਪਣੀ ਕੁੜੀ ਥੋੜ੍ਹਾ ਬਹੁਤਾ ਕੰਮ ਸਿਖਾ ਲਿਆ ਕਰ। ਇਹ ਗੱਲ ਸੁਣ ਕੇ ਜਰਨੈਲੋ ਗੁੱਸੇ ਵਿੱਚ ਕਰਦੀ ਸੀ ਤੇ ਕੰਮ ਕਰਨ ਲੱਗ ਜਾਂਦੀ ਸੀ। ਆਪਣੀ ਵੱਡੀ ਕੁੜੀ ਤੇ ਸਿੱਧਰਾ ਜਿਹਾ ਮੁੰਡਾ, ਦੋਨੇ ਭਾਈਆਂ ਨੂੰ ਕੰਮ ਸਿਖਾਣ ਲੱਗ ਗਈ ਸੀ। ਇੱਕ ਦਿਨ ਕਿਸੇ ਬੰਦੇ ਨੇ ਜਰਨੈਲੋ ਨੂੰ ਕਿਹਾ ਕਿ ਤੇਰੇ ਬੱਚੇ ਹੁਣ ਦਸ ਬਾਰਾਂ ਸਾਲ ਦੇ ਹੋ ਗਏ, ਤੂੰ ਆਪਣੇ ਦੋ ਬੱਚਿਆਂ ਨੂੰ ਕਿਸੇ ਦੇ ਘਰ ਕੰਮ 'ਤੇ ਲਗਵਾ ਦਿਓ। ਜਰਨੈਲੋ ਨੇ ਹਾਂ ਕਰ ਦਿੱਤੀ ਸੀ। ਉਸ ਬੰਦੇ ਨੇ ਦੋ ਜ਼ਿਮੀਂਦਾਰ ਦੇ ਘਰ ਗੋਬਰ ਸੁੱਟਣ ਦੀ ਨੌਕਰੀ 'ਤੇ ਲਾ ਦਿੱਤੇ ਸੀ। ਸਵੇਰੇ ਮੱਝਾਂ ਦਾ ਗੋਹਾ ਕੂੜਾ ਚੁੱਕ ਕੇ ਘਰ ਤੋਂ ਬਾਹਰ ਵਾੜੇ ਸੁੱਟ ਕੇ ਆਉਂਦੇ ਸੀ। ਨਾਲ ਕੂੜਾ ਚੱਕ ਪਿੰਡ ਦੇ ਬਾਹਰ ਰੂੜੀ 'ਤੇ ਸੁੱਟਣਾ। ਦੁਪਹਿਰ ਨੂੰ ਜ਼ਿਮੀਂਦਾਰ ਦੇ ਘਰ ਤੋਂ ਰੋਟੀ ਲੈ ਕੇ ਜਾਂਦੇ ਸੀ। ਚਾਰ ਰੋਟੀਆਂ ਤੇ ਨਾਲ ਦਾਲ, ਸਬਜ਼ੀ ਮਿਲ ਜਾਂਦੀ ਸੀ ਤੇ ਘਰਾਂ ਤੋਂ ਅੱਠ ਰੋਟੀਆਂ ਮਿਲ ਜਾਂਦੀਆਂ ਸੀ। ਛੇ ਮਹੀਨੇ ਦੇ ਗੋਹਾ ਚੱਕਣ ਦੇ ਜ਼ਿਮੀਂਦਾਰ ਬਦਲੇ ਵਿੱਚ ਦਾਣੇ ਦੇ ਦਿੰਦਾ ਸੀ। ਦੋਨੇ ਘਰਾਂ ਵਿੱਚੋਂ ਦੋ ਅੱਸੀ ਕਿੱਲੋ ਦਾਣੇ ਬਣ ਜਾਂਦੇ ਸੀ। ਮਿਲੀ ਹੋਈ ਰੋਟੀ ਨੂੰ ਮਿਲ ਵੰਡ ਕੇ ਖਾ ਲੈਂਦੇ ਸੀ। ਰਾਤ ਦੀ ਰੋਟੀ ਕੁੜੀ ਨੂੰ ਸਿਖਾਣ ਲੱਗ ਗਈ ਸੀ। ਮੁੰਡੇ ਨੂੰ ਬਾਹਰ ਸੁੱਕੇ ਗੋਹੇ ਤੇ ਲੱਕੜੀਆਂ ਚੁਗਣ ਵਾਸਤੇ ਭੇਜ ਦਿੰਦੀ ਸੀ। ਘਰ ਦੀ ਤਾਂ ਨਾ ਲੱਕੜੀ ਸੀ ਤੇ ਨਾ ਗੋਹਾ ਸੀ। ਰੋਟੀ ਤਾਂ ਬਾਲਣ ਤੋਂ ਬਗੈਰ ਵੀ ਨਹੀਂ ਸੀ ਬਣਦੀ। ਵਿਚਾਰਾ ਚੋਰੀ ਛੁਪਕੇ ਹਨੇਰੇ ਵਿੱਚ ਗੋਹੇ ਚੁੱਕ ਕੇ ਲਿਆਂਦਾ ਸੀ। ਕਈ ਵਾਰੀ ਕੋਈ ਆਪਣਾ ਚੋਰੀ ਸੁੱਕਾ ਬਾਲਣ ਚੁੱਕਦੇ ਵੇਖ ਲੈਂਦਾ ਤਾਂ ਲੋਕ ਗਾਲ੍ਹਾਂ ਵੀ ਕੱਢਦੇ ਸੀ। ਉੱਥੇ ਛੱਡ ਕਿਸੇ ਹੋਰ ਦੇ ਵਾੜੇ ਵਿੱਚ ਵੜ ਜਾਂਦਾ ਸੀ। ਉਸ ਟਾਈਮ ਬੱਚਿਆਂ ਨੂੰ ਲੋਕ ਬਹੁਤ ਘੱਟ ਪੜ੍ਹਾਉਂਦੇ ਸੀ। ਆ ਜਰਨੈਲੋ ਦੇ ਬੱਚਿਆਂ ਦੀ ਕਿਸਮਤ ਵਿੱਚ ਕਿੱਥੇ ਸੀ ਪੜ੍ਹਾਈ। ਘਰ ਦਾ ਸਾਰਾ ਕੰਮ ਗਲ ਪੈ ਗਿਆ ਸੀ। ਕਦੇ ਵਿਚਾਰੇ ਜ਼ਿਮੀਂਦਾਰ ਦੇ ਖੇਤਾਂ ਵਿੱਚ ਮਿਰਚਾਂ ਤੋੜਨ ਲੱਗ ਜਾਂਦੇ ਸੀ। ਦੋਨੋਂ ਭੈਣ-ਭਾਈ ਗਲੀ ਦੀਆਂ ਔਰਤਾਂ ਦੇ ਨਾਲ ਚਾਰੇ ਬੱਚਿਆਂ ਦਾ ਆਪਸ ਵਿੱਚ ਦੋ ਸਾਲ ਦਾ ਫ਼ਾਸਲਾ ਸੀ। ਦੋ ਘਰ ਮਾਂ ਕੋਲ ਬਹਿ ਜਾਂਦੇ ਸੀ, ਪਰ ਜਰਨੈਲੋ ਕਦੇ ਵੀ ਕਿਸੇ ਦੇ ਘਰ ਕੰਮ ਨਾ ਕਰਨ ਜਾਂਦੀ। ਬੱਚੇ ਜਿਸ ਦੇ ਵੀ ਕੰਮ ਕਰਨ ਜਾਂਦੇ, ਲੋਕ ਥੋੜ੍ਹਾ ਫਾਲਤੂ ਪਾ ਦਿੰਦੇ ਸੀ ਕਿ ਉਸ ਟਾਈਮ ਮਿਰਚਾਂ ਵੀ ਦਸਵੇਂ ਹਿੱਸੇ 'ਤੇ ਤੋੜਦੇ ਸੀ। ਉਹਨਾਂ ਕੋਲ ਬਹੁਤ ਘੱਟ ਮਿਰਚਾਂ ਟੁੱਟਦੀਆਂ ਸੀ। ਜਿਹੜਾ ਬੰਦਾ ਮਿਰਚਾਂ ਤੋੜਨ ਜਾਂਦਾ, ਜੇ ਉਹ ਦਸ ਕਿੱਲੋ ਮਿਰਚਾਂ ਤੋੜਦਾ ਸੀ ਤਾਂ ਉਸ ਨੂੰ ਦਸ ਕਿੱਲੋ ਮਿਰਚਾਂ ਵਿੱਚੋਂ ਇੱਕ ਕਿੱਲੋ ਮਿਰਚਾਂ ਦਿੰਦੇ ਸੀ। ਉਹ ਦੋਨੋਂ ਭੈਣ ਭਾਈ ਕੋਲੋਂ ਤਾਂ ਮਿਰਚਾਂ ਬਹੁਤ ਘੱਟ ਟੁੱਟਦੀਆਂ ਸੀ। ਜਿਤਨੀਆਂ ਮਿਰਚਾਂ ਮਿਲਦੀਆਂ ਸੀ, ਉਹ ਮਿਰਚਾਂ ਨੂੰ ਪਿੰਡ ਦੀ ਦੁਕਾਨ 'ਤੇ ਵੇਚ ਕੇ ਪੈਸੇ ਲੈ ਲੈਂਦੇ ਸੀ ਤੇ ਆਪਣੀ ਮਾਂ ਨੂੰ ਦੇ ਦਿੰਦੇ ਸੀ। ਜਰਨੈਲੋ ਦੇ ਬੱਚੇ ਵੱਡੇ ਹੋ ਰਹੇ ਸੀ, ਪਰ ਜਰਨੈਲੋ ਨੇ ਆਪਣੇ ਘਰ ਬੈਠਣ ਦੀ ਆਦਤ ਪਾ ਲਈ ਸੀ। ਛੋਟਾ ਬੱਚਾ ਵੀ ਦਸ ਸਾਲ ਦਾ ਹੋ ਗਿਆ ਸੀ। ਉਹ ਮੰਜੇ 'ਤੇ ਹੀ ਬੈਠੀ ਰਹਿੰਦੀ ਸੀ। ਬੱਚਿਆਂ ਨੂੰ ਧੱਕੇ ਖਾਂਦਿਆਂ ਨੂੰ ਦਸ ਸਾਲ ਹੋ ਗਏ ਸੀ। ਕੁੜੀ ਵੀ ਸਤਾਰਾਂ ਸਾਲ ਦੀ ਹੋ ਗਈ। ਪਰ ਇੱਕ ਦਿਨ ਜਰਨੈਲੋ ਦਾ ਭਾਈ ਕੁੜੀ ਨੂੰ ਆਪਣੇ ਨਾਲ ਨਾਨਕੇ ਲੈ ਗਿਆ ਸੀ। ਉੱਥੇ ਨਾਨਕੇ ਪਿੰਡ ਸਿਲਾਈ ਸੈਂਟਰ ਆਇਆ ਹੋਇਆ ਸੀ ਕਿ ਕੁੜੀ ਕੱਪੜੇ ਸਿਉਣੇ ਸਿੱਖ ਜਾਊਗੀ, ਕਿਸੇ ਦੇ ਕੱਪੜੇ ਸਿਉਂ ਕੇ ਚਾਰ ਪੈਸੇ ਕਮਾ ਲਵੇਗੀ। ਵੱਡਾ ਮੁੰਡਾ ਪੰਦਰਾਂ ਸਾਲ ਦਾ ਹੋ ਗਿਆ ਸੀ। ਉਹਦੇ ਖੂਹ ਵਿੱਚ ਡਿੱਗਣ 'ਤੇ ਚੋਟ ਲੱਗਣ ਕਰਕੇ ਦਿਮਾਗ ਵਿੱਚ ਫ਼ਰਕ ਪੈ ਗਿਆ ਸੀ। ਕਦੇ ਝੱਲਿਆਂ ਵਰਗੀਆਂ ਗੱਲਾਂ ਕਰਨ ਲੱਗ ਜਾਂਦਾ ਸੀ। ਸਧਾਰਨ ਤਾਂ ਪਹਿਲਾਂ ਹੀ ਸੀ। ਜਿੱਥੇ ਵੀ ਕੰਮ ਕਰਨ ਜਾਂਦਾ, ਲੋਕ ਵਡਿਆ ਕੇ ਜ਼ਿਆਦਾ ਕੰਮ ਕਰਾ ਲੈਂਦੇ ਸੀ। ਠੀਕ ਹੁੰਦਾ ਸੀ ਤਾਂ ਕੰਮ ਕਰਦਾ ਸੀ, ਜਦੋਂ ਦਿਮਾਗ ਝੱਲਾ ਵਰਗਾ ਹੁੰਦਾ ਤਾਂ ਕੰਮ ਨਾ ਕਰਦਾ, ਆਪਣੀ ਅੱਲ ਵਿੱਚ ਫਿਰਦਾ ਰਹਿੰਦਾ। ਕਦੇ ਗਲੀ ਤੇ ਕਦੇ ਜੋਹੜੇ ਦੇ ਢਾਹੇ ਨਾ ਗਰਮੀ ਦਾ ਪਤਾ ਨਾ ਧੁੱਪ ਦਾ, ਨਾ ਨਹਾਉਂਦਾ ਸੀ। ਕਈ ਵਾਰੀ ਪਿੰਡ ਵਿੱਚ ਖੇੜੇ ਦੀ ਸਮਾਧ 'ਤੇ ਉਹ ਚੁਫੇਰੇ ਇੱਕ ਘੰਟਾ ਚੱਕਰ ਕੱਟਦਾ ਰਹਿੰਦਾ ਸੀ। ਜਦੋਂ ਕੋਈ ਵੇਖ ਲੈਂਦਾ ਸੀ, ਆਵਾਜ਼ ਮਾਰ ਕੇ ਖਾਣ ਨੂੰ ਰੋਟੀ ਚਾਹ ਦੇ ਦਿੰਦਾ ਸੀ। ਕਈ ਦਿਨਾਂ ਬਾਅਦ ਨਹਾ ਲੈਂਦਾ ਸੀ, ਖੂਹ 'ਤੇ ਕੱਪੜੇ ਬਦਲ ਲੈਂਦਾ ਸੀ। ਜਦੋਂ ਠੀਕ ਹੋ ਜਾਂਦਾ ਤਾਂ ਜ਼ਿਮੀਂਦਾਰ ਦੇ ਘਰ ਕੰਮ 'ਤੇ ਲੱਗ ਜਾਂਦਾ ਸੀ। ਤੀਜੇ ਨੰਬਰ ਵਾਲਾ ਲੜਕਾ ਉਹ ਚੁਸਤ ਚਲਾਕ ਸੀ, ਉਹ ਵੀ ਕਿਸੇ ਦੇ ਘਰ ਕੰਮ 'ਤੇ ਲੱਗ ਗਿਆ ਸੀ। ਛੋਟੇ-ਮੋਟੇ ਕੰਮ ਕਰਨ ਵਾਸਤੇ ਲੱਗ ਗਿਆ ਸੀ। ਜਿੱਥੇ ਕੰਮ ਕਰਦਾ ਸੀ, ਉਸ ਜ਼ਿਮੀਂਦਾਰ ਨੇ ਜਰਨੈਲੋ ਦਾ ਘਰ ਦੀ ਛੱਤ ਦੇ ਬਾਲੇ ਨਵੇਂ ਦੁਬਾਰਾ ਚੰਗੀ ਤਰ੍ਹਾਂ ਕਿਸੇ ਮਿਸਤਰੀ ਕੋਲੋਂ ਬਦਲਾ ਦਿੱਤੇ ਸੀ। ਰਹਿਣ ਵਾਸਤੇ ਕੋਠਾ ਵਧੀਆ ਬਣਾ ਦਿੱਤਾ ਸੀ। ਇੱਕ ਦਿਨ ਸਰਦੀਆਂ ਦੇ ਦਿਨ ਸੀ। ਮੌਸਮ ਬਹੁਤ ਖ਼ਰਾਬ ਸੀ। ਸਾਰਾ ਦਿਨ ਰਾਤ ਅਸਮਾਨ ਵਿੱਚ ਬੱਦਲ ਹੋ ਰੱਖੇ ਸੀ। ਹਵਾ ਠੰਢੀ ਚੱਲ ਰਹੀ ਸੀ। ਬੱਚੇ ਘਰ ਦੇ ਅੰਦਰ ਲੱਕੜੀਆਂ ਨਾਲ ਅੱਗ ਬਾਲ ਕੇ ਸੇਕ ਰਹੇ ਸੀ। ਤਿੰਨੇ ਭਾਈਆਂ ਦੀ ਆਪਸ ਵਿੱਚ ਇੱਕ ਰਜ਼ਾਈ ਪਿੱਛੇ ਲੜਾਈ ਪੈ ਗਈ ਸੀ। ਵੱਡੇ ਮੁੰਡੇ ਨੇ ਗੁੱਸੇ ਵਿੱਚ ਆ ਕੇ ਰਜ਼ਾਈ ਵਿੱਚ ਅੱਗ ਲਾ ਦਿੱਤੀ ਸੀ। ਘਰ ਵਿੱਚ ਸਾਰੀ ਦੋ ਜਾਂ ਤਿੰਨ ਰਜ਼ਾਈਆਂ ਸੀ, ਉਹ ਵੀ ਸਾੜ ਦਿੱਤੀਆਂ। ਰਜ਼ਾਈਆਂ ਨੂੰ ਅੱਗ ਇੱਕਦਮ ਚੜ੍ਹ ਗਈ, ਕਈ ਜਗ੍ਹਾ ਜਲ ਕੇ ਸਵਾਹ ਹੋ ਗਈ ਸੀ, ਵਿੱਚ ਮੋਰੇ ਹੋ ਗਏ ਸੀ।
ਸਾਰੀ ਰਾਤ ਲੜਕਿਆਂ ਨੇ ਠੰਢ ਵਿੱਚ ਕੱਢੀ। ਪੜੋਸ ਵਿੱਚ ਕਿਸੇ ਨੂੰ ਪਤਾ ਨਾ ਲੱਗਿਆ, ਨਾ ਗਲੀ ਵਾਲੇ ਜ਼ਿਆਦਾ ਧਿਆਨ ਦਿੰਦੇ ਸੀ, ਕਿਉਂਕਿ ਹਰ ਰੋਜ਼ ਅੱਧੀ ਰਾਤ ਤੱਕ ਲੜਕੇ ਸੌਂਦੇ ਨਹੀਂ ਸੀ। ਠੰਢ ਲੱਗੀ ਜਾਂਦੀ ਸੀ ਤੇ ਰਜਾਈਆਂ ਵਿੱਚੇ ਲੋਹਗੜ੍ਹ ਟੁੱਟ ਗਿਆ ਸੀ। ਹਰ ਦਿਨ ਲੋਕਾਂ ਦਾ ਚੋਰੀ ਬਾਲਣ ਇਕੱਠਾ ਕਰਕੇ ਅੱਗ ਬਾਲ ਕੇ ਰਾਤ ਕੱਟਦੇ ਸੀ। ਮੰਜੇ ਵੀ ਟੁੱਟੇ ਹੋਏ ਸੀ, ਠੀਕ ਨਹੀਂ ਸੀ ਕਰਾਂਦੇ। ਥੱਲੇ ਧਰਤੀ 'ਤੇ ਬੋਰੀ ਵਿਛਾ ਕੇ ਸੌਂਦੇ ਸੀ। ਜਰਨੈਲੋ ਦੇ ਬੱਚੇ ਇੱਕ ਤਾਂ ਗਰੀਬੀ ਦੇ ਕਾਰਨ ਰਾਤ ਨੂੰ ਢੰਗ ਨਾਲ ਸੌਂ ਵੀ ਨਹੀਂ ਸੀ ਸਕਦੇ ਤੇ ਉਮਰ ਦੇ ਛੋਟੇ ਸੀ, ਆਪਸ ਵਿੱਚ ਲੜਦੇ ਹੋਏ ਸਾਰੀ ਰਾਤ ਕੱਢ ਦਿੰਦੇ ਸੀ। ਜਿਹੜੇ ਜ਼ਿਮੀਂਦਾਰ ਕੋਲ ਜਰਨੈਲ ਦਾ ਵੱਡਾ ਮੁੰਡਾ ਕੰਮ ਕਰਦਾ ਸੀ, ਉਹ ਸਵੇਰੇ ਕੰਮ 'ਤੇ ਲੇਟ ਆਉਂਦਾ ਸੀ। ਹਰ ਰੋਜ਼ ਮਾਲਕ ਘਰ ਜਾ ਕੇ ਬੁਲਾ ਕੇ ਲੈ ਕੇ ਆਉਂਦਾ ਸੀ। ਮਾਲਕ ਨੇ ਮੁੰਡੇ ਨੂੰ ਲੇਟ ਸੌਣ ਤੇ ਲੇਟ ਉੱਠਣ ਦਾ ਕਾਰਨ ਪੁੱਛਿਆ। ਉਹ ਮੁੰਡਾ ਰੋ ਕੇ ਕਹਿੰਦਾ, "ਚਾਚੇ, ਰਾਤ ਨੂੰ ਰਜਾਈ ਨਹੀਂ ਮਿਲਦੀ, ਠੰਢ ਬਹੁਤ ਲੱਗਦੀ ਆ।" ਮਾਲਕ ਨੇ ਪੁੱਛਿਆ, "ਤੇਰੀ ਰਜਾਈ ਕਿੱਥੇ ਆ?" ਮੁੰਡਾ ਕਹਿੰਦਾ, "ਮੇਰੀ ਰਜਾਈ ਅੱਗ ਨਾਲ ਫੂਕ ਗਈ, ਅੱਗ ਦਾ ਪਤੰਗਾ ਵੜ ਗਿਆ ਸੀ। ਸਾਡੀ ਸਾਰੀ ਰਜਾਈ ਸੜ ਗਈ, ਵਿੱਚ ਮੋਰੀਆਂ ਹੋ ਗਈਆਂ ਸੀ।" ਇਹ ਗੱਲ ਸੁਣ ਮਾਲਕ ਦਿਨ ਵਿੱਚ ਸਿੱਧਾ ਜਰਨੈਲੋ ਦੇ ਘਰ ਗਿਆ। ਰਜਾਈ ਫੂਕੀ ਦਾ ਕਾਰਨ ਪੁੱਛਿਆ। ਜਰਨੈਲੋ ਰੋਣ ਲੱਗ ਪਈ ਸੀ। ਕਹਿਣ ਲੱਗੀ, "ਤਿੰਨੇ ਨਿਆਣਿਆਂ ਦੀ ਲੜਾਈ ਪੈ ਗਈ ਸੀ। ਵੱਡੇ ਮੁੰਡੇ ਨੇ ਸਾਰੀ ਰਜਾਈਆਂ ਨੂੰ ਅੱਗ ਲਾ ਦਿੱਤੀ ਸੀ, ਸੜ ਕੇ ਮੋਰੀਆਂ ਹੋ ਗਈਆਂ, ਮੰਜੇ ਵੀ ਟੁੱਟੇ ਹੋਏ ਸਨ। ਅਸੀਂ ਸਾਰੇ ਧਰਤੀ 'ਤੇ ਹੀ ਸੌਂਦੇ ਹਾਂ। ਸਾਰੀ ਰਾਤ ਲੱਕੜਾਂ ਤੇ ਪਾਥੀਆਂ ਦੀ ਅੱਗ ਬਾਲ ਕੇ ਰੱਖਦੇ ਹਾਂ।" ਇਹ ਗੱਲ ਸੁਣ ਕੇ ਉਸ ਜ਼ਿਮੀਂਦਾਰ ਨੇ ਅੰਦਰ ਵੜ ਕੇ ਵੇਖਿਆ ਘਰ ਦੀ ਹਾਲਤ, ਰਜਾਈਆਂ ਵਿੱਚ ਵੱਡੀਆਂ-ਵੱਡੀਆਂ ਮੋਰੀਆਂ, ਮੰਜੇ ਟੁੱਟੇ ਹੋਏ ਵੇਖ ਗੁੱਸੇ 'ਚ ਬੋਲਿਆ, "ਸਾਹਣਤ ਜਰਨੈਲੋ, ਤੈਨੂੰ ਘੱਟੋ-ਘੱਟ ਜਵਾਕਾਂ ਨੂੰ ਬੋਲ ਕੇ ਆਪਣੇ ਮੰਜੇ ਤਾਂ ਵਾਢੀ ਕੋਲੋਂ ਠੀਕ ਕਰਵਾ ਲੈਂਦੀ। ਥੋੜ੍ਹਾ ਕੰਮ ਜਵਾਕਾਂ ਤੋਂ ਵੀ ਕਰਾ ਲਿਆ ਕਰ, ਸਾਰਾ ਦਿਨ ਘਰ ਬੈਠੀ ਰਹਿੰਦੀ ਏਂ।" ਜਰਨੈਲੋ ਕਹਿੰਦੀ, "ਦਿਨ ਵਿੱਚ ਕੰਮ 'ਤੇ ਜਾਂਦੇ ਤੇ ਰਾਤ ਨੂੰ ਲੜਦੇ ਹਨ।" ਉਸੇ ਦਿਨ ਜ਼ਿਮੀਂਦਾਰ ਨੇ ਦੋ ਨਵੀਆਂ ਰਜਾਈਆਂ ਬਾਜ਼ਾਰ ਵਿੱਚੋਂ ਖਰੀਦ ਕੇ ਘਰ ਤੋਂ ਦੋ ਪੁਰਾਣੇ ਕੰਬਲ ਜਰਨੈਲੋ ਦੇ ਘਰ ਦੇ ਕੇ ਆਇਆ। ਵਿੱਚ ਵਾਲੇ ਮੁੰਡੇ ਤੋਂ ਟੁੱਟੇ ਮੰਜੇ ਚੁਕਵਾ ਕੇ ਵਾਢੀ ਕੋਲੋਂ ਠੀਕ ਕਰਵਾ ਦਿੱਤੇ ਸੀ। ਇੱਕ ਰਜਾਈ ਕੰਬਲ ਦੂਜੇ ਨੰਬਰ ਵਾਲਾ ਮੁੰਡਾ ਜਿਸ ਦੇ ਘਰ ਕੰਮ ਕਰਦਾ ਸੀ, ਜਦੋਂ ਉਸ ਨੂੰ ਪਤਾ ਲੱਗਿਆ, ਉਸ ਜ਼ਿਮੀਂਦਾਰ ਨੇ ਵੀ ਆਪਣੇ ਘਰੋਂ ਦੇ ਦਿੱਤੇ ਸੀ। ਜਰਨੈਲੋ ਦੀ ਕੁੜੀ ਦੋ ਮਹੀਨੇ ਬਾਅਦ ਆਪਣੇ ਨਾਨਕਿਆਂ ਤੋਂ ਆਪਣੇ ਮਾਮੇ ਨਾਲ ਵਾਪਸ ਆ ਗਈ। ਸਾਰਾ ਦਿਨ ਰੁੱਠੀ ਰਹਿੰਦੀ ਸੀ। ਮਾਂ ਤੋਂ ਬਗੈਰ ਜੀਅ ਨਹੀਂ ਸੀ ਲੱਗਿਆ। ਦਿਨ ਸਾਲ ਬੀਤੇ, ਚਾਰੇ ਭੈਣ-ਭਰਾ ਹੋਰ ਜਵਾਨ ਹੋ ਗਏ ਸੀ। ਆਪਣੀ ਜ਼ਿੰਮੇਦਾਰੀ ਦੇ ਕੰਮ ਸੰਭਾਲਣ ਲੱਗ ਗਏ ਸੀ। ਦੋਨੇ ਮੁੰਡੇ ਇੱਕ ਸਾਲ ਦੀ ਨੌਕਰੀ ਕਰਨ ਲੱਗ ਗਏ ਸੀ, ਜਿੱਥੇ ਕੰਮ ਕਰਦੇ ਪੂਰਾ ਸਾਲ ਲਗਾਂਦੇ ਸੀ। ਵੱਡਾ ਮੁੰਡਾ ਸਧਾਰਨ ਤੇ ਦਿਮਾਗੀ ਹਾਲਤ ਖ਼ਰਾਬ ਹੋਣ ਕਰਕੇ ਕਦੇ ਨੌਕਰੀ ਕਰਦਾ ਤੇ ਕਦੇ ਹਟ ਜਾਂਦਾ ਸੀ। ਜਰਨੈਲੋ ਨੂੰ ਗਠੀਏ ਦੀ ਬਿਮਾਰੀ ਹੋ ਗਈ ਸੀ, ਉਹ ਜੁੜ ਗਈ ਸੀ। ਕੁੜੀ ਨੂੰ ਮਾਂ ਦੀ ਸੇਵਾ ਕਰਨੀ ਪੈ ਗਈ ਸੀ।
ਜਰਨੈਲੋ ਦਾ ਛੋਟਾ ਮੁੰਡਾ ਵੀ ਪੱਚੀ ਸਾਲਾਂ ਦਾ ਹੋ ਗਿਆ ਸੀ। ਇੱਕ ਦੂਜੇ ਨੰਬਰ ਵਾਲਾ ਮੁੰਡਾ ਕਿਸੇ ਨੇ ਵਿਆਹ ਕਰ ਦਿੱਤਾ। ਵੱਡੇ ਤੇ ਛੋਟੇ ਦੋਨੋਂ ਮੁੰਡੇ ਸਾਊ ਸੀ ਤੇ ਕੰਮ ਵੀ ਜੀਅ ਲਾ ਕੇ ਕਰਦੇ ਸੀ। ਵਿਆਹ ਤੋਂ ਬਾਅਦ ਜਰਨੈਲੋ ਦਾ ਮੁੰਡਾ ਲੜਾਈ ਤੋਂ ਡਰਦਾ ਆਪਣੀ ਘਰਵਾਲੀ ਨੂੰ ਲੈ ਕੇ ਕਿਸੇ ਹੋਰ ਪਿੰਡ ਨੌਕਰੀ ਕਰਨ ਲੱਗ ਗਿਆ ਸੀ। ਸਧਾਰਨ ਮੁੰਡੇ ਤੋਂ ਡਰ ਕੇ ਮਾਰੇ ਉਹ ਕਦੇ ਵੀ ਤੋੜ-ਫੋੜ ਕਰ ਦਿੰਦਾ ਸੀ। ਜਰਨੈਲੋ ਕੁੜੀ ਦਾ ਰਿਸ਼ਤਾ ਵੀ ਨਹੀਂ ਸੀ ਕਰਨਾ ਚਾਹੁੰਦੀ, ਨਾ ਕੁੜੀ ਵਿਆਹ ਕਰਾਉਣਾ ਚਾਹੁੰਦੀ ਸੀ, ਮਾਂ ਦੀ ਹੀ ਮੰਨਦੀ ਸੀ। ਕੁੜੀ ਦੀ ਉਮਰ ਛੱਤੀ ਸਾਲ ਦੀ ਹੋ ਗਈ ਸੀ। ਉਸ ਟਾਈਮ ਲੋਕ ਛੋਟੀ ਉਮਰ ਦੀ ਕੁੜੀਆਂ ਦੇ ਵਿਆਹ ਕਰ ਦਿੰਦੇ ਸੀ। ਇੱਕ ਤਾਂ ਅਨਪੜ੍ਹ, ਛੱਤੀ ਸਾਲਾਂ ਦੀ ਉਮਰ ਲੋਕਾਂ ਨੂੰ ਬਹੁਤ ਵੱਡੀ ਲੱਗਦੀ ਸੀ। ਜਦੋਂ ਛੋਟੇ ਮੁੰਡੇ ਦਾ ਵਿਆਹ ਹੋਇਆ, ਉਹ ਵੱਡੇ ਜ਼ਿਮੀਂਦਾਰ ਕੋਲ ਕੰਮ ਕਰਦਾ ਸੀ। ਉਹਨਾਂ ਨੇ ਹੀ ਰਿਸ਼ਤਾ ਕਰਵਾਇਆ ਸੀ। ਛੋਟੇ ਨੇ ਵਧੀਆ ਠੀਕ ਆਪਣਾ ਘਰ ਵਸਾ ਲਿਆ ਸੀ। ਕੁੜੀ ਦਾ ਰਿਸ਼ਤਾ ਪਿੰਡ ਵਾਲਿਆਂ ਦੇ ਕਹਿਣੇ 'ਤੇ ਬਹੁਤ ਔਖਾ ਕਰਿਆ ਸੀ। ਜਰਨੈਲੋ ਨੇ ਚਾਲੀ ਸਾਲ ਦੀ ਕਰਕੇ ਵਿਆਹੀ ਸੀ। ਕੁੜੀ ਦੇ ਘਰਵਾਲਾ ਫੈਕਟਰੀ ਵਿੱਚ ਲੱਗਿਆ ਹੋਇਆ ਸੀ। ਉਹ ਵੀ ਠੀਕ ਵਸ ਗਈ ਸੀ। ਜਰਨੈਲੋ ਦੀ ਕੁੜੀ ਦੇ ਵਿਆਹ ਤੋਂ ਛੇ ਸਾਲ ਬਾਅਦ ਮੌਤ ਹੋ ਗਈ ਸੀ। ਸਧਾਰਨ ਮੁੰਡਾ ਵਿਚਾਰਾ ਫਿਰੀ ਜਾਂਦਾ ਪਿੰਡ ਵਿੱਚ, ਕਦੇ ਠੀਕ ਹੋ ਜਾਂਦਾ, ਕਦੇ ਝੱਲਿਆਂ ਵਰਗੀ ਹਾਲਤ ਹੋ ਜਾਂਦੀ ਸੀ। ਉਸ ਦਾ ਰੱਬ ਹੀ ਰਾਖਾ ਸੀ। ਇੱਕ ਦਿਨ ਉਹ ਵੀ ਆਇਆ ਕਿ ਜਰਨੈਲੋ ਦਾ ਵੱਡਾ ਮੁੰਡਾ ਰੱਬ ਨੂੰ ਪਿਆਰਾ ਹੋ ਗਿਆ ਸੀ। ਗਰੀਬੀ ਦੀ ਹਾਲਤ ਵਿੱਚੋਂ ਨਿਕਲੇ ਬੱਚੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਤਿੰਨੇ ਬੱਚੇ ਕਾਮਯਾਬ ਹੋ ਗਏ ਸੀ। ਬਚਪਨ ਵਿੱਚ ਬਹੁਤ ਦੁੱਖ ਦੇਖੇ ਸੀ।